ਕੁੱਲੜ ਪੀਜੇ ਵਾਲੇ ਦਾ ਸੋਧਾ ਲਾਉਣ ਗਏ ਨਾ, ਜਿਹੜੀ ਹੋਈ ਆ ਨਾ, ਕਹਿੰਦੇ ਆ ਕਿ ਲਿਬੜੀ ਮੱਝ ਦੂਜੇ ਨੂੰ ਵੀ ਲਵੇੜ ਦਿੰਦੀ ਹੈ, ਉਹ ਕੰਮ ਹੋ ਗਿਆ।
ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ।
ਕੈਮਰੇ ਮੂਹਰੇ ਕਰੀ ਜਾਂਦੇ ਆ ਪਾਸੇ, ਯਾਰ ਕਰੋ ਗੱਲ ਤੁਸੀਂ, ਪੰਜਾਹ ਹਜ਼ਾਰ ਰੁਪਈਆ ਉੱਪਰ ਉਹ ਕੀ ਗੱਲ ਕਰ ਲਾ। ਉਹ ਯਾਰ ਤੁਹਾਡਾ ਮਗਜ ਫਿਰਿਆ ਹੋਇਆ ਯਾਰ, ਤੁਹਾਨੂੰ ਕੀ ਹੋਈ ਕਹਿਣਾ ਯਾਰ। ਉਹ ਕਹਾਵਤ ਸੱਚ ਹੋ ਗਈ ਆ, ਲਿਬੜੀ ਮੱਝ ਦੂਜੇ ਨੂੰ ਵੀ ਲਵੇੜ ਦਿੰਦੀ ਆ। ਹੁਣ ਤੁਸੀਂ ਦੋ ਦਿਨਾਂ ਬਾਅਦ ਤੁਸੀਂ ਟਾਈਮ ਦੇਤਾ, ਦੋ ਦਿਨਾਂ ਬਾਅਦ ਅਸੀਂ ਪੈਸੇ ਲੈਣ ਆਵਾਂਗੇ, ਤੁਸੀਂ ਕਿਹੜੇ ਮੂੰਹ ਨਾਲ ਪੈਸੇ ਲੈਣ ਜਾਓਗੇ, ਇਹ ਤਾਂ ਦੱਸੋ ਮੈਨੂੰ। ਹੱਦ ਹੋ ਗਈ ਯਾਰ, ਮਾੜਾ ਮੋਟਾ ਤਾਂ ਯਾਰ ਸੋਚ ਲਿਆ ਕਰੋ। ਪਹਿਲਾਂ ਵਿੱਕੀ ਥੋਮਸ ਨੇ ਮੈਨੂੰ ਲੱਗਦਾ ਇਸ ਬੰਦੇ ਦਾ ਰੌਲਾ ਪਿਆ ਸੀਗਾ। ਹੁਣ ਉਹ ਬੰਦਾ ਹੁਣ ਉਹਨੂੰ ਤਾਂ ਆਪ ਹੁਣ ਦੁਨੀਆ ਲਾਹਨਤਾਂ ਦੇਈ ਜਾਂਦੀ ਆ, ਠੀਕ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਯਾਰ ਸਾਡੇ ਲੋਕ ਪੰਜਾਬੀ, ਹੁਣ ਇਹ ਗੱਲ 'ਤੇ ਨਾ ਫੀਲਿੰਗ ਚੱਕ ਜੇ ਕੋਈ ਕੁਝ ਕੁ ਪੰਜਾਬੀ, ਠੀਕ ਆ ਬਈ ਯਾਰ ਇਹ ਇਹ ਉਹਨਾਂ ਨੂੰ ਕਾਹਤੋਂ ਫੋਕਸ ਕਰੀ ਜਾਂਦੇ ਆ ਐਡੇ ਕਿੱਡਾ ਕੁ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਨਾ ਕੋਈ ਮੁੱਦਾ ਹੈ ਨਹੀਂ ਗਾ ਅਸਲ ਦੇ ਵਿੱਚ। ਜਦੋਂ ਲੋਕ ਵਿਹਲੇ ਹੁੰਦੇ ਆ ਨਾ, ਫਿਰ ਆਹ ਜਿਹੜੀ ਫੀਲਿੰਗ ਚੱਕ, ਇੱਕ ਪਹਿਲਾਂ ਯੂਟਿਊਬਰ ਨੇ ਕਿਸੇ ਨੇ, ਸੌਰੀ, ਆ ਫੇਸਬੁੱਕ 'ਤੇ ਕਿਸੇ ਨੇ ਪਾਤੀ ਸੀਗੀ, ਉਹ ਫੀਲਿੰਗ ਚੱਕ ਗਿਆ ਵੀ ਇਹ ਦੁਨੀਆ ਨੂੰ ਗਾਲ ਕੱਢਦਾ ਗਾ। ਦੁਨੀਆ ਹੈ ਹੀ ਗਾਲਾਂ ਦੇ ਲਾਇਕ, ਠੀਕ ਆ। ਦੁਨੀਆ ਦੇ ਵਿੱਚ ਸਾਰੇ ਚੀਜ਼ਾਂ ਪਰ ਪਰਫੈਕਟ ਤਾਂ ਹੈ ਨਹੀਂ ਨਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਹਰ ਇੱਕ ਬੰਦਾ ਆਪਦੀ ਲਾਈਫ ਦੇ ਵਿੱਚ ਕੁਛ ਨਾ ਕਿਸੇ ਕਾਰਨ ਦੁਖੀ ਆ, ਉਹ ਗਾਲ ਕੱਢਦਾ ਹੀ ਆ। ਉਹ ਚੀਜ਼ 'ਤੇ ਕਿੰਨੀਆਂ ਰੀਲਾਂ ਬਣੀਆਂ, ਪੰਜਾਬੀਆਂ ਨੇ ਬਣਾਈਆਂ, ਹਿੰਦੀ ਬਣਾਈਆਂ। ਸਹੀ ਮਾਇਨੇ ਦੇ ਵਿੱਚ ਨਾ ਤੁਸੀਂ ਬਹੁਤ ਸਹੀ ਚੱਲੇ ਸੀਗੇ ਜੇ ਤੁਸੀਂ ਇੱਕ ਸਟੈਂਡ 'ਤੇ ਰਹਿੰਦੇ, ਕੋਈ ਪੈਸਿਆਂ ਦੀ ਗੱਲ ਉੱਥੇ ਨਾ ਹੁੰਦੀ। ਉਹ ਚੀਜ਼ ਉਹ ਗਲਤ ਬੋਲਿਆ ਸੀਗਾ। ਦੁਨੀਆ ਦੇ ਵਿੱਚ ਵਾਕਈ ਬਹੁਤ ਚੰਗੇ ਬੰਦੇ ਆਉਂਦੇ ਆ। ਜਿਸ ਤਰ੍ਹਾਂ ਇੱਕ ਹੋਰ ਚੈਨਲ 'ਤੇ ਮੈਂ ਦੇਖਿਆ ਸੀਗਾ, ਉਹ ਵੀ ਇਹ ਕਹਿ ਰਿਹਾ ਸੀਗਾ ਕਿ ਦੁਨੀਆ ਦੇ ਵਿੱਚ ਤਾਂ ਉਹਦੇ ਖੁਦ ਦੇ ਮਾਂ ਪਿਓ ਵੀ ਆਉਂਦੇ ਆ, ਉਹਦੇ ਬੱਚੇ ਵੀ ਆਉਂਦੇ ਆ, ਉਹਦੇ ਟੀਚਰ ਵੀ ਆਉਂਦੇ ਆ, ਠੀਕ ਆ, ਉਸਦੇ ਭੈਣ ਭਰਾ ਵੀ ਆਉਂਦੇ ਆ। ਤਾਂ ਦੁਨੀਆ ਜਿਹੜੀ ਚੀਜ਼ ਉਹ ਕਹਿੰਦਾ ਗਾ ਉਹ ਨਹੀਂ ਹੈਗੀ, ਠੀਕ ਆ। ਕੁਝ ਕੁ ਲੋਕ ਉਹੋ ਜਿਹੇ ਹੁੰਦੇ ਆ, ਉਹਦੇ ਕਰਕੇ ਬੰਦਾ ਸਾਰਿਆਂ ਨੂੰ ਕਹਿ ਦਿੰਦਾ ਗਾ। ਭਾਈ ਧਾਰਮਿਕ ਐਂਗਲ 'ਤੇ ਰਹਿੰਦੇ ਡਟ ਕੇ, ਠੀਕ ਆ, ਅਤੇ ਜਾਂ ਫਿਰ ਇੱਕ ਇਨਸਾਨ ਹੋਣ ਦੇ ਨਾਂ 'ਤੇ ਵੀ ਤੂੰ ਇਹ ਗੱਲ ਨਹੀਂ ਕਹਿ ਸਕਦਾ ਗਾ। ਅਗਲੇ ਨੇ ਵੀ ਝੱਟ ਉੱਥੇ ਮੰਨ ਜਾਣਾ ਸੀਗਾ ਵੀ ਮੇਰੀ ਗਲਤੀ ਆ, ਸਿਰ ਝੁਕਾ ਕੇ ਉਹਨੇ ਕਹਿਣਾ ਸੀਗਾ। ਪਰ ਜਿਹੜੀ ਪੈਸੇ ਵਾਲੀ ਗੇਮ ਹੋ ਗਈ, ਜਮਾਂ ਹੀ ਕੰਮ ਨਾ ਬਸ ਰੂੜੀ 'ਚ ਹੀ ਵੜਨ ਵਾਲਾ ਕੰਮ ਹੋ ਗਿਆ।